ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਕੌਰ ਜੀ।
ਰਵਿੰਦਰ ਕੌਰ ਜੀ, ਤੁਸੀਂ ਅੱਜ protest ਕਰਨ ਲਈ ਸੰਗਰੂਰ ਪਹੁੰਚੇ ਹੋ। ਲਗਾਤਾਰ ਪਚਾਸੀ ਦਿਨਾਂ ਤੋਂ ਤੁਹਾਡੇ ਸਾਥੀ ਨੇ ਜਿਹੜੇ ਡੀਸੀ ਦੀ ਕੋਠੀ ਅ, ਰਹਿ ਅ, ਦਫ਼ਤਰ ਅੱਗੇ ਬੈਠੇ ਹੋਏ ਆ, ਤੇ ਅੱਜ ਕਿਹੜੀਆਂ ਮੰਗਾਂ ਨੇ ਤੇ ਕੀ ਅਗਲਾ ਤੁਹਾਡਾ ਹੈਗਾ ਰਣਨੀਤੀ ਕੀ ਬਣਾਉਣੀ?
ਅੱਗੇ, ਹਾਂਜੀ ਹਾਂ, ਹਾਂਜੀ ਹਾਂ। ਦੇਖੋ ਵੀਰ ਜੀ, ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ ਹੈ। ਜਿਸ ਦਿਨ ਤੋਂ ਅਸੀਂ ਭਰਤੀ ਹੋਏ ਹਾਂ, ਉਸ ਦਿਨ ਤੋਂ ਹੀ ਸਾਡਾ ਜਿਹੜਾ ਵਿਤਕਰਾ ਸਟਾਰਟ ਹੋਇਆ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗੀ ਕਿ ਜਦੋਂ ਸਾਡੀ ਜਿਹੜੀ ਪੋਸਟ ਹੈ, ਇਹਦਾ ਇਸ਼ਤਿਹਾਰ ਅਖਬਾਰ 'ਚ ਦਿੱਤਾ ਗਿਆ ਸੀ, ਤਾਂ ਸਾਨੂੰ ਲਿਖ ਕੇ ਦਿੱਤਾ ਗਿਆ ਸੀ ਪੰਤਾਲੀ ਸੌ ਪਲੱਸ ਕੰਟਰੀਬਿਊਟਰੀ ਪ੍ਰੋਵੀਡੈਂਟ ਫੰਡ ਸਾਡੇ ਤੇ ਲਾਗੂ ਹੋਏਗਾ।
ਹੂੰ
ਉਸਦੇ ਉਹਦੇ ਬਦਲੇ ਵਿੱਚ ਅਸੀਂ ਟੈਸਟ ਦਿੱਤੇ, ਸਬਜੈਕਟਿਵ ਟੈਸਟ ਦਿੱਤਾ, ਆਬਜੈਕਟਿਵ ਟੈਸਟ ਦਿੱਤਾ, ਕਲੀਅਰ ਕਰਕੇ ਰੈਂਕ ਲੈ ਕੇ ਮੈਰਿਟ ਦੇ ਵਿੱਚ ਆ ਕੇ ਅਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਜਦੋਂ ਜੁਆਇਨ ਕੀਤਾ, ਨਿਯੁਕਤੀ ਪੱਤਰ ਵਿੱਚ ਪਹਿਲਾਂ ਹੀ ਧੋਖਾ ਸਾਡੇ ਨਾਲ ਕੀਤਾ, ਸੀਪੀਐਫ ਨੂੰ ਈਪੀਐਫ ਬਣਾਤਾ।
ਹੂੰ
ਪਹਿਲਾ ਧੋਖਾ ਸਾਡੇ ਨਾਲ ਉਦੋਂ ਸ਼ੁਰੂ ਹੋਇਆ। ਉਸ ਤੋਂ ਬਾਅਦ ਅਸੀਂ ਪੰਤਾਲੀ ਸੌ ਦੀ ਨਿਗੂਣੀਆਂ ਤਨਖਾਹਾਂ ਤੇ ਸਕੂਲ ਡਿਪਾਰਟਮੈਂਟ ਨੂੰ ਡਿਜੀਟਲਾਈਜ਼ ਕੀਤਾ, ਕਿਉਂਕਿ ਉਸ ਟਾਈਮ ਕੰਪਿਊਟਰ ਦੀ ਕਿਸੇ ਨੂੰ ਕੋਈ ਨੌਲੇਜ ਸੀ, ਕੁਝ ਨਹੀਂ ਸੀ, ਸਭ ਡਾਕ ਪੱਤਰ ਜਿਹੜਾ ਉਹ ਮੈਨੂਅਲੀ ਚੱਲ ਰਿਹਾ ਸੀ। ਅਸੀਂ ਆਪਣੀ ਅਣਥੱਕ ਮਿਹਨਤ ਦੇ ਜ਼ਰੀਏ ਬੱਚਿਆਂ ਨੂੰ ਵੀ ਸਿਖਾਇਆ, ਡਿਪਾਰਟਮੈਂਟ ਨੂੰ ਵੀ ਲੀਹ ਤੇ ਕੀਤਾ, ਹਰ ਇੱਕ ਆਨਲਾਈਨ ਕੰਮ ਅਸੀਂ ਆਪਣਾ ਕੀਤਾ। ਉਸ ਤੋਂ ਬਾਅਦ ਕੀ ਹੋਇਆ, ਪੰਤਾਲੀ ਸੌ ਤੋਂ ਸੰਘਰਸ਼ ਕਰਦੇ ਕਰਦੇ ਸੱਤ ਹਜ਼ਾਰ, ਸੱਤ ਹਜ਼ਾਰ ਤੋਂ ਦਸ ਹਜ਼ਾਰ, ਫਿਰ ਸਾਡੇ ਨਾਲ ਦੋ ਹਜ਼ਾਰ ਗਿਆਰਾਂ 'ਚ ਸਭ ਤੋਂ ਵੱਡਾ ਧੋਖਾ ਹੋਇਆ ਜਦੋਂ ਬਾਦਲ ਸਰਕਾਰ ਨੇ ਸਾਨੂੰ ਕਿਹਾ ਕਿ ਤੁਹਾਨੂੰ ਅਸੀਂ ਰੈਗੂਲਰ ਕਰਤਾ। ਰੈਗੂਲਰ ਕਰਕੇ ਸਾਨੂੰ ਕੀ ਕੀਤਾ ਇਹਨਾਂ ਨੇ, ਸਾਡੇ ਅਪੁਆਇੰਟਮੈਂਟ ਲੈਟਰ ਦੇ ਵਿੱਚ ਸਾਨੂੰ ਵੋਕੇਸ਼ਨਲ ਮਾਸਟਰ ਦਾ ਗ੍ਰੇਡ ਦਿੱਤਾ। ਗ੍ਰੇਡ ਦੇਣ ਤੋਂ ਬਾਅਦ ਥੱਲੇ ਲਿਖਤੀ ਰੂਪ 'ਚ ਦਿੱਤਾ ਕਿ ਤੁਹਾਡੇ ਉੱਪਰ ਵਿਭਾਗ ਦੇ ਸਾਰੇ ਸੀ ਐਸ ਆਰ, ਪੰਜਾਬ ਸਰਕਾਰ ਦੇ ਜਿੰਨੇ ਵੀ ਨਿਯਮ ਨੇ, ਉਹ ਲਾਗੂ ਹੋਣਗੇ। ਸਾਡੀ ਉਹੀ ਡਿਮਾਂਡ ਹੈ ਕਿ ਸਾਡੇ ਉਸ ਨਿਯੁਕਤੀ ਪੱਤਰ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਕਿਉਂਕਿ ਉਸ ਨਿਯੁਕਤੀ ਪੱਤਰ ਦੇ ਵਿੱਚ ਜੋ ਸ਼ਰਤਾਂ ਸਾਡੇ ਤੇ ਲਾਗੂ ਕੀਤੀਆਂ ਸੀ ਇਹਨਾਂ ਨੇ, ਉਹਨਾਂ ਵਿੱਚੋਂ ਜਿਹੜੇ ਪੰਜਾਬ ਸਿਵਲ ਸਰਵਿਸਿਜ਼ ਦੇ ਜਿਹੜੇ ਸਾਨੂੰ ਕਹਿ ਲਓ ਸਜ਼ਾਵਾਂ ਨੇ, ਉਹ ਸਾਡੇ ਤੇ ਲਾਗੂ ਨੇ ਸਾਰੀਆਂ, ਪਰ ਉਹਨਾਂ ਦੇ ਲਾਭ ਸਾਨੂੰ ਅੱਜ ਤੱਕ ਨਹੀਂ ਮਿਲੇ।
ਹੂੰ
ਤੇ ਇਸ ਸਰਕਾਰ ਨੇ ਸਾਡੇ ਤੋਂ ਵਾਅਦਾ ਕੀਤਾ ਸੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ, ਨੌਵੇਂ ਨੰਬਰ ਦੇ ਉੱਪਰ ਇਹਨਾਂ ਨੇ ਸਾਡੀ ਡਿਮਾਂਡ ਪਾਈ ਸੀ ਕਿ ਤੁਹਾਨੂੰ ਤਾਂ ਜੀ ਸਭ ਕੁਝ ਲਿਖ ਕੇ ਦਿੱਤਾ ਹੋਇਆ, ਤੁਹਾਡਾ ਤਾਂ ਕੰਮ ਕਰਨਾ ਪੰਜ ਮਿੰਟ ਦੀ ਖੇਡ ਹੈ, ਸਾਡੀ ਸਰਕਾਰ ਆਉਂਦੇ ਸਾਰ ਹੀ ਅਸੀਂ ਤੁਹਾਡੇ ਦੇ ਉੱਪਰ ਸੀ ਐਸ ਆਰ ਰੂਲ ਲਾਗੂ ਕਰਾਂਗੇ।
ਹੂੰ
ਪਰ ਇਸ ਸਰਕਾਰ ਦੇ ਆਉਣ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਸਾਡੇ ਤੇ ਜਿਹੜੇ ਸੀ ਐਸ ਆਰ ਰੂਲ ਸੀ ਉਹ ਤਾਂ ਲਾਗੂ ਕਰਨੇ ਹੀ ਕੀ ਸੀ, ਰਹਿੰਦਾ ਖੁੰਦਾ ਸਾਡਾ ਜਿਹੜਾ ਡੀਏ ਸੀ ਉਹ ਵੀ ਫਰੀਜ਼ ਕਰਤਾ ਜੀ।
ਹੂੰ
ਤਿੰਨ ਸਾਲ ਤੋਂ ਸਾਡਾ ਡੀਏ ਫਰੀਜ਼ ਕਰਤਾ। ਡੀਏ ਫਰੀਜ਼ ਕਰਨ ਦੇ ਨਾਲ ਨਾਲ ਅਸੀਂ ਪੰਜਵਾਂ ਪੇ ਕਮਿਸ਼ਨ ਜਿਹੜਾ ਲੈ ਰਹੇ ਹਾਂ, ਪਰ ਛੇਵੇਂ ਪੇ ਕਮਿਸ਼ਨ ਦੇ ਸਾਨੂੰ ਇਹਨਾਂ ਨੇ ਵਿਚਾਰਿਆ ਵੀ ਨਹੀਂ।
ਹੂੰ
ਤੇ ਹੁਣ ਤੱਕ ਸਾਡੀ ਇਹੀ ਮੰਗ ਹੈ ਕਿ ਸਾਡਾ ਜਿਹੜਾ ਦੋ ਹਜ਼ਾਰ ਗਿਆਰਾਂ ਚ ਨਿਯੁਕਤੀ ਪੱਤਰ ਸੀ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਸਾਡੀ ਕੋਈ ਨਵੀਂ ਮੰਗ ਨਹੀਂ ਹੈਗੀ ਜੀ।
ਅੱਜ ਤੁਸੀਂ ਇੱਥੇ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਲਈ ਪਹੁੰਚੇ ਹੋਏ ਹੋ, ਕਿੱਦਾਂ ਦਾ ਦਾ ਸੰਘਰਸ਼ ਰਹਿਣ ਵਾਲਾ?
ਦੇਖੋ, ਸੰਘਰਸ਼ ਤਾਂ ਹੁਣ ਅੱਕੇ ਪਏ ਆ ਜੀ, ਵੀਹ ਸਾਲ ਹੋ ਗਏ।
ਹੂੰ
ਤੁਸੀਂ ਸੋਚੋ ਵੀ ਵੀਹ ਸਾਲ ਤੋਂ ਅਸੀਂ ਡਿਪਾਰਟਮੈਂਟ ਦੇ ਵਿੱਚ ਜੌਬ ਕਰ ਰਹੇ ਹਾਂ, ਕੋਈ ਸਾਡੀ ਤਰੱਕੀ ਨਹੀਂ ਹੈ ਕਿਸੇ ਕਿਸਮ ਦੀ। ਸਾਨੂੰ ਵੀਹ ਸਾਲ ਦੇ ਵਿੱਚ ਅਸੀਂ ਅਸੀਂ ਜੇ ਸਾਨੂੰ ਵੋਕੇਸ਼ਨਲ ਮਾਸਟਰ ਕਾਡਰ ਦਾ ਜਿਹੜਾ ਇਹਨਾਂ ਨੇ ਗ੍ਰੇਡ ਦਿੱਤਾ ਸੀ, ਉਸ ਹਿਸਾਬ ਨਾਲ ਅੱਜ ਅਸੀਂ ਪ੍ਰਿੰਸੀਪਲ ਬਣਦੇ ਸੀ ਸਕੂਲਾਂ ਦੇ ਵਿੱਚ। ਅੱਜ ਅਸੀਂ ਜਿੰਨੇ ਸਾਥੀ ਬੈਠੇ ਹੋਏ ਆ ਨਾ, ਅੱਜ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਬਣੇ ਹੁੰਦੇ।
ਸਾਡੀ ਤਰੱਕੀ ਨਹੀਂ ਹੈ। ਸਾਨੂੰ ਸੁਸਾਇਟੀ ਦੇ ਮੁਲਾਜ਼ਮ ਕਹਿ ਕੇ ਸਾਡੇ ਨਾਲ ਵਿਤਕਰਾ ਹੁੰਦਾ। ਸਕੂਲਾਂ ਦੇ ਵਿੱਚ ਹਾਜ਼ਰੀ ਰਜਿਸਟਰ ਸਾਡੇ ਵੱਖਰੇ ਲੱਗੇ ਹੋਏ ਨੇ। ਕਦੇ ਸਾਡਾ ਪੇ ਕਮਿਸ਼ਨ ਰੋਕ ਲਿਆ ਜੀ, ਕਦੇ ਸਾਡਾ ਡੀਏ ਰੋਕ ਲਿਆ ਜੀ। ਮਤਲਬ ਕਿ ਹਰ ਪਾਸੇ ਹਰ ਸਰਕਾਰ ਨੇ, ਕੀ ਅਕਾਲੀ ਸਰਕਾਰ, ਕੀ ਕਾਂਗਰਸ ਸਰਕਾਰ, ਹਰ ਇੱਕ ਨੇ ਵਿਤਕਰਾ ਕੀਤਾ। ਇਹਨਾਂ ਨੇ ਸਾਨੂੰ ਆਸਾਂ ਦਿੱਤੀ ਸੀ ਆਪਣੀ ਚੋਣ ਮੈਨੀਫੈਸਟੋ ਦੇ ਵਿੱਚ ਲਿਖ ਕੇ, ਪਰ ਇਹ ਵੀ ਜਿਹੜੇ ਨੇ ਢਾਈ ਸਾਲ ਗੁਜ਼ਰਨ ਤੋਂ ਬਾਅਦ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਇੰਨੀਆਂ ਮੀਟਿੰਗਾਂ ਦੇ ਕੇ ਇਹਨਾਂ ਨੇ ਕੈਂਸਲ ਕਰ ਦਿੱਤੀਆਂ। ਕਿਸੇ ਮੀਟਿੰਗ ਦਾ ਕੋਈ ਹੱਲ ਨਹੀਂ। ਨਾ ਤਾਂ ਇਹ ਜਵਾਬ ਦਿੰਦੇ ਨੇ ਵੀ ਤੁਹਾਡਾ ਕੰਮ ਕਰਨਾ ਨਹੀਂ, ਨਾ ਕੰਮ ਕਰਦੇ ਨੇ।
ਲੱਗਦਾ ਤੁਹਾਨੂੰ ਕਿ ਤੁਹਾਡੀ ਜਿਹੜੀ ਮੰਗ ਹੈ ਜਲਦੀ ਪੂਰੀ ਹੋਵੇਗੀ?
ਜੀ, ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜਿੰਨੀ ਜਲਦੀ ਸਾਡੀ ਹੋ ਸਕਦੀ ਹੈ ਮੰਗ ਪੂਰੀ ਕਰੋ, ਨਹੀਂ ਤਾਂ ਫਿਰ ਅਸੀਂ ਕਿਸਾਨੀ ਸੰਘਰਸ਼ ਵਾਂਗੂ ਇੱਥੇ ਹੀ ਬੈਠਾਂਗੇ, ਚਾਹੇ ਡੇਢ।